ਕਹਿੰਦੇ ਹੁਣ ਸੋਨੂੰ ਸੀਤੋ ਵਾਲੇ ਦੇ ਵੀ ਅਖਾੜੇ ਲੱਗਣ ਲੱਗ ਪਏ ਨੇ। ਸੋਨੂੰ ਸੀਤੋ ਵਾਲੇ ਦਾ ਪਹਿਲਾ ਅਖਾੜਾ ਸੀ ਤੇ ਜਿੱਥੇ ਦੇਖੋ ਤੁਸੀਂ ਠਾਠਾ ਮਾਰਦਾ ਇਕੱਠ ਵੀ ਅੱਗੇ ਤੁਹਾਨੂੰ ਦਿਖਾਈ ਦੇ ਰਿਹਾ ਹੈ। ਲੋਕੀ ਕਹਿੰਦੇ ਆ ਕਿ ਬਾਹਰਲੇ ਵੀਰਾਂ ਨੇ ਸੋਨੂੰ ਸੀਤੋ ਵਾਲਾ ਨੂੰ ਬੁੱਕ ਕੀਤਾ ਸੀ ਤੇ 2 ਲੱਖ ਰੁਪਏ ਦਿੱਤਾ ਏ ਤੇ ਕਹਿੰਦੇ ਹੋਰ ਕੋਈ ਲੱਗੇ ਨਾ ਲੱਗੇ, ਅਸੀਂ ਸੋਨੂੰ ਸੀਤੋ ਵਾਲਾ ਹੀ ਲਾਉਣਾ ਏ। ਹੋਰ ਸਿੰਗਰਾਂ ਦੇ ਅਖਾੜੇ ਛੱਡ ਕੇ ਹੁਣ ਸੋਨੂੰ ਸੀਤੋ ਵਾਲੇ ਤੇ ਅਖਾੜੇ ਲੱਗਣ ਲੱਗ ਪਏ ਨੇ, ਜੋ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ। ਆਓ ਪਹਿਲਾਂ ਤਾਂ ਦੇਖੋ ਤੁਸੀਂ ਵੀ ਸੋਨੂੰ ਸੀਤੋ ਦਾ ਪੂਰਾ ਅਖਾੜਾ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੋ? ਹਾਂਜੀ, ਆ ਜਾਓ। ਉਹ ਤੇਰਾ ਇਸ਼ਕ ਨਹੀਂ ਚਾਹੁੰਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਉਹ ਤੇਰਾ ਇਸ਼ਕ ਨਹੀਂ ਚਾਹੁੰਦਾ ਵੇ ਸੱਜਣਾ, ਸਾਨੂੰ ਤੇ ਨੱਚਣਾ ਨਹੀਂ।
ਫਿਰ ਜਦੋਂ ਸੋਨੂੰ ਸੀਤੋ ਵਾਲੇ ਨੂੰ ਇਹ ਮੌਕਾ ਮਿਲਿਆ ਸੀ ਅਖਾੜੇ ਲਾਉਣ ਦਾ, ਤੇ ਅਖਾੜੇ ਵਿੱਚ ਸੋਨੂੰ ਸੀਤੋ ਵਾਲੇ ਨੇ ਫੀਲਿੰਗ ਪੂਰੀ ਫਿਰ ਸਿੰਗਰਾਂ ਵਾਲੀ ਹੀ ਲਈ। ਉਵੇਂ ਹੀ ਉਹ ਸਾਜ਼ੀਆਂ ਨਾਲ ਹੱਥ ਮਿਲਾਉਂਦਾ ਹੋਇਆ ਤੇ ਸਾਜ਼ਾਂ ਨੂੰ ਮੱਥਾ ਟੇਕਦਾ ਹੋਇਆ ਵੀ ਤੁਹਾਨੂੰ ਦਿਖਾਈ ਦੇ ਰਿਹਾ। ਤਾਂ ਹੁਣ ਸੀਤੋ ਵਾਲੇ ਦੇ ਅਖਾੜੇ ਤੁਹਾਨੂੰ ਅੱਗੇ ਦੇਖਣ ਨੂੰ ਮਿਲਿਆ ਕਰਨਗੇ। ਤੇ ਇਹ ਵੀਡੀਓ 'ਚ ਸੋਨੂੰ ਸੀਤੋ ਦਾ ਅਖਾੜਾ ਤੁਹਾਨੂੰ ਕਿਵੇਂ ਲੱਗਿਆ, ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।